ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਜਾਨਵਰ ਪੰਛੀ ਲੋਟ ਨੇ? ਤੇ ਅੱਜ ਬਾਈ ਕਬੂਤਰ ਜਿਹੜੇ ਆਪਣੇ ਸੇਲ ਤੇ ਨੇ, ਠੀਕ ਆ, ਉਹਨਾਂ ਦੀ ਵੀਡੀਓ ਪਾਉਣ ਲੱਗਿਆ ਤੇ ਕਰਾਉਣਾ ਤੁਹਾਨੂੰ ਦਰਸ਼ਨ, ਠੀਕ ਆ। ਜਾਇਜ਼ ਰੇਟ ਆ ਬਾਈ, ਕੋਈ ਇਹ ਨਹੀਂ ਹੈਗਾ ਵੀ ਭਾਈ ਮੈਨੂੰ 10,000 ਵਾਲਾ ਫੋਨ ਕਰਿਓ ਜਾਂ 20,000 ਵਾਲਾ ਜਾਂ 5000 ਵਾਲਾ ਫੋਨ ਕਰਿਓ, ਜਾਇਜ਼ ਰੇਟ ਤੇ ਆ। ਤੇ ਜਿਹੜੇ ਪਹਿਲਾਂ ਸੀਗੇ ਬਾਈ, ਇਹਨਾਂ ਚੋਂ ਕੁਝ ਵਿਕ ਗਏ, ਸੇਲ ਕਰਤੇ ਸੀ ਆਪਾਂ, ਯੂਕੇ ਵਾਲੇ ਭਰਾ ਨੇ ਲੈ ਲਏ ਸੀ ਆਪਣੇ ਨੇ। ਤੇ ਅੱਜ ਹੁਣ ਕਰਾਉਣਾ ਤੁਹਾਨੂੰ ਮੈਂ ਦਰਸ਼ਨ। ਪਹਿਲਾਂ ਆਹ ਬਈ ਆਪਣੀ ਗੋਲਾ, ਇਹ ਪੱਠੀ ਆ ਗੋਲੀ ਬਈ, ਗੋਲੇ ਦੀ ਭੈਣ ਆ ਇਹ ਸਕੀ, ਖੱਟੀਆਂ ਅੱਖਾਂ ਦੀ ਆ, ਕੈਂਚੀ ਲਾਈ ਹੋਈ ਆ, ਠੀਕ ਆ, ਕਿਉਂਕਿ ਇਹ ਆਪਾਂ ਬੱਚਿਆਂ ਵਾਸਤੇ ਹੀ ਰੱਖੀ ਸੀ। ਆ ਇਹਦੇ ਠੱਲ ਪਾਈ ਹੋਈ ਆ, 71 ਨੰਬਰ ਆਪਣੀ, ਠੀਕ ਆ। ਆ ਇਹਦੀ ਪੂਛ ਆ ਤੇ ਉੱਡਣ ਦੇ ਇਹਨਾਂ ਦੀ ਫੁੱਲ ਗਾਰੰਟੀ ਆ ਬਾਈ, ਇਹ ਨਹੀਂ ਹੈਗਾ ਆਪਣੇ ਜਾਨਵਰ ਬਾਈ ਫੁੱਦੂ ਕੰਮ ਕਰਨਗੇ, ਠੀਕ ਆ। ਇਹ ਕਬੂਤਰੀ ਆ ਵੱਡੀ ਬਾਈ। ਆ ਜੋ ਹੁਣ ਕਬੂਤਰ ਤੇ ਖੱਟੀਆਂ ਅੱਖਾਂ ਦਾ, ਖੱਟੀਆਂ ਅੱਖਾਂ ਦਾ ਕਬੂਤਰ ਆ, ਨੀਲੀ ਨੋਕ ਆ ਬਈ, ਨੀਲੀਆਂ ਹੀ ਪਲਕਾਂ ਨੇ, ਪਰ ਸਾਰਾ ਆਈ ਜਾਂਦਾ। ਡਾਇਆ ਆਪਾਂ ਇਹ ਜਮਾ ਵੀ ਨਹੀਂ, ਠੀਕ ਆ, ਕਿਉਂ ਆਪਾਂ ਇਹ ਬੱਚਿਆਂ ਵਾਸਤੇ ਰੱਖਿਆ ਸੀ। ਤੇ ਪੈਰ ਦੇਖ ਲਓ, ਇਹ ਜਿਹੜੀ ਕਬੂਤਰੀ ਆਪਣੇ ਗੁਰਨੇ ਉੱਡੀ ਸੀ, ਠੀਕ ਆ, ਉਹਦੇ ਚੋਂ ਗਾਹਾਂ ਬਲੱਡ ਆ। ਤੇ ਆਹ ਦੇਖੋ ਬਈ, ਠੀਕ ਆ, ਆਲੀ ਦੇਖ ਲੈ ਥੱਲੇ ਕੋਲ। ਆਹ ਹੈ ਬਈ ਡੱਬਾ ਬੱਚਾ ਆਪਣਾ, ਇਹ ਆਪਣੇ ਵੱਡੇ ਰੱਤਿਆਂ ਦਾ, ਠੀਕ ਆ। ਸਾਰਾ ਆਈ ਜਾਂਦਾ ਬਈ, ਆਹ ਖਿੱਚਤੀਆਂ ਸੀ ਕੰਨੀਆਂ ਜੀਆਂ, ਹੈ ਬੱਚਾ ਹੀ ਆ ਹਜੇ, ਪਹਿਲੀ ਕਲੀ ਹੋਈ ਝਾੜੀ ਜਾਂਦਾ, ਮਤਲਬ ਪਹਿਲੀ ਸਾਰੀ ਝਾੜੀ ਜਾਂਦਾ, ਠੀਕ ਆ। ਚਿੱਟੀਆਂ ਅੱਖਾਂ ਦਾ, ਖਾਰੀਆਂ ਜੀਆਂ ਅੱਖਾਂ ਦਾ ਬਈ ਕਬੂਤਰੀ ਆਪਣੀ ਪਈ। ਤੇ ਆਹ ਬੱਚਾ ਬਈ, ਇਹ ਪਹਿਲਾਂ ਆਪਣੇ ਕੋਲ ਡੱਬਾ ਹੁੰਦਾ ਸੀਗਾ ਕਮਾੜ ਦਾ ਖੱਟੀ ਕਾਲੀ ਦਾ, ਉਸੇ ਦਾ ਸਕਾ ਭਰਾ ਹੈ ਬਈ। ਉੱਡਣ ਦੀ ਫੁੱਲ ਗਾਰੰਟੀ ਆ, ਘਰੇ 1:30 ਵਜੇ ਤੱਕ ਇਹ ਡਾਇਆ ਮੈਂ, ਠੀਕ ਆ। ਉਦੋਂ ਬਾਅਦ ਇਹ ਝਾੜੇ ਪੈ ਗਿਆ ਸੀ। ਇੱਕ ਐਤਕੀ ਥੋੜ੍ਹੀ ਜਿਹੀ ਆ ਗਿਆ ਸੀ, ਆਪਣੇ ਕਬੂਤਰ ਦੋ ਦੋ ਕੰਨੀਆਂ ਇਕੱਠੀਆਂ ਝਾੜ ਰਹੇ ਸੀ, ਤਾਂ ਕਰਕੇ ਇਹ ਬਾਹਲਾ ਚਿਰ ਡਾਇਆ ਨਹੀਂ ਗਿਆ, ਪਰ 1:30 ਵਜੇ ਤੱਕ ਆਪਾਂ ਇਹ ਡਾਇਆ। ਹੁਣ ਆ ਗਏ ਬਈ ਆਹ ਲਾਲ ਚੀਨੇ, ਠੀਕ ਹੈ। ਇਹ 'ਚ ਬਾਪੂ ਸੋਹਣੀ ਸਾਂਭੀ ਹੋਈ ਸੀ, ਠੀਕ ਹੈ। ਕਬੂਤਰੀ ਹੈ ਇਹ। ਆ ਇਹਦੇ ਪੈਰ ਨੇ, ਛੋਟਾ ਜਿਹਾ ਕੱਦ ਹੈ। ਤੇ ਇਹਦੇ ਭੈਣ ਭਾਈ ਆਪਣੇ ਕੋਲ ਸਾਰੇ ਹੀ ਵਧੀਆ ਉੱਡੇ ਨੇ ਬਾਈ, ਕੋਈ ਹੱਡੀ ਦਾ ਖੁੱਲੀ ਡੁੱਲੀ ਨਹੀਂ ਹੈਗੀ, ਪੂਰੀ ਟੌਪ ਦਾ ਬਲੱਡ ਆ ਬਈ, ਰਿਜ਼ਲਟ ਵੀ ਪੂਰੇ ਹੀ ਦੇਊਗੀ ਬੱਚਿਆਂ 'ਚ, ਠੀਕ ਹੈ। ਤੇ ਹੁਣ ਆ ਜਾਓ ਬਾਈ ਚੀਨੇ ਤੇ। ਇਹ ਵੀ ਆਪਣੇ ਗੋਲੇ ਦਾ ਭਰਾ ਹੈ ਬਾਈ, ਇਹ ਵੀ ਘਰੇ ਡਾਇਆ, ਠੀਕ ਹੈ। 12-1 ਵਜੇ ਤੱਕ ਇਹ ਵੀ ਉੱਡਿਆ ਬਾਈ, ਉਦੋਂ ਬਾਅਦ ਇਹ ਵੀ ਝਾੜੇ ਪੈ ਗਿਆ ਸੀ। ਆ ਦੇਖੋ, ਇਸ ਹਿਸਾਬ ਨਾਲ ਝਾੜੇ ਪੈ ਗਿਆ ਸੀ, ਤਾਂ ਕਰਕੇ ਆ ਦੇਖੋ ਦੋ ਦੋ ਕੰਨੀਆਂ ਕਈ ਥਾਵਾਂ ਤੋਂ ਇਹ ਇਕੱਠੀਆਂ ਝਾੜ ਰਹੇ ਆ, ਪਤਾ ਨਹੀਂ ਕੀ ਚੱਕਰ ਹੈ, ਠੀਕ ਹੈ। ਖੱਟੀਆਂ ਅੱਖਾਂ ਦਾ ਬੱਚਾ, ਕਾਲੀ ਨੋਕ ਦਾ, ਤੇ ਗੋਲੇ ਦਾ ਸਕਾ ਭਰਾ, ਇਹਦੇ ਵੀ ਪੈਰ 'ਚ ਠੱਲ ਆ ਬਾਈ, 72 ਨੰਬਰ, ਠੀਕ ਹੈ। ਉਹ ਗੋਲੀ ਤੇ ਇਹ ਪੱਠਾ ਇਕੱਠੇ ਹੀ ਨੇ, ਇੱਕੋ ਝੋਲੀ ਦੇ ਬੱਚੇ ਨੇ, ਗਾਰੰਟੀ ਆ ਪੂਰੀ ਬਈ ਇਹਨਾਂ ਦੀ। ਆਪਾਂ ਇਹ ਨਹੀਂ ਕਹਿੰਦੇ ਵੀ ਦਿਨ ਮਾਰਨਗੇ ਸਾਡੇ, ਠੀਕ ਆ। 12, 1, 2 ਦਾ ਟਾਈਮ ਘਰੇ ਕਰਦੇ ਨੇ ਬਈ, ਠੀਕ ਆ। ਤੇ ਬਾਕੀ ਤੁਹਾਡੀ ਖੇਡ ਪਾਣੀ ਤੇ, ਤੇ ਕਿਵੇਂ ਤੁਸੀਂ ਉਹ ਕਰਦੇ ਹੋ, ਠੀਕ ਆ। ਤੇ ਆਹ ਪੰਜੇ ਕਬੂਤਰ ਨੇ, ਦਿਖਾ ਦੇ ਪੁੱਤਰ।
ਇਹ ਪੰਜੇ kabutar ਨੇ ਬਾਈ ਸੇਲ ਤੇ, ਜਿਹੜੇ ਭਰਾ ਨੇ ਵੀ ਲੈਣੇ ਹੋਏ ਉਹੀ ਕੰਟੈਕਟ ਕਰਿਓ, ਤੇ ਜਿਹੜੇ ਭਰਾ ਬਾਈ ਸਵਾਦ ਲੈਣ ਵਾਲੇ ਦੂਰ ਹੀ ਰਹੋ, ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਜਦੋਂ ਸੇਲ ਤੇ kabutar ਪਾਉਣਾ ਨਾ, ਘੱਟੋ ਘੱਟ 100-100 ਜਣੇ ਦਾ ਮੈਸੇਜ ਆਇਆ ਪਿਆ ਹੁੰਦਾ। ਵੀਡੀਓ ਵੀ ਦੇਖੀ ਹੁੰਦੀ ਆ, ਫੇਰ ਵੀ ਕਹਿੰਦੇ ਬਾਈ ਫੋਟੋਆਂ ਪਾ ਦੇ, ਜੇ ਆ ਉਹ ਆ, ਹਨਾ, ਨਾਲੇ ਟਾਈਮ ਖਰਾਬ ਕਰਦੇ ਆ। ਮੁੜ ਕੇ ਕੋਈ ਕਹਿੰਦਾ ਮੈਂ ਬਾਪੂ ਨੂੰ ਪੁੱਛੂੰ, ਕੋਈ ਕਹਿੰਦਾ ਮੈਂ ਭਰਾ ਨੂੰ ਪੁੱਛੂੰ, ਠੀਕ ਹੈ। ਸੋ ਭਰਾ ਬਣ ਕੇ ਜਿਹੜੇ ਨੇ ਲੈਣੇ ਹੋਏ ਉਹੀ ਆਪਣੇ ਨਾਲ ਕੰਟੈਕਟ ਕਰਿਓ, ਤੇ ਕਬੂਤਰਾਂ ਦੀ ਫੁੱਲ ਗਾਰੰਟੀ ਆ। ਬਾਕੀ ਦੇਖ ਕੇ ਤੁਹਾਨੂੰ ਆਪ ਹੀ ਪਤਾ ਲੱਗਦਾ ਹੋਊਗਾ ਹਨਾ ਵੀ ਜਾਨਵਰ ਚੰਗੇ ਆ ਜਾਂ ਮਾੜੇ ਆ, ਠੀਕ ਹੈ। ਐਨ ਚੰਗੀ ਤਰ੍ਹਾਂ ਦਿਖਾ ਦੇ, ਕੱਲਾ ਕੱਲੇ ਦੇ ਦਰਸ਼ਨ ਕਰਾ ਦੇ। ਤੇ ਇੱਕ kabutar ਆਪਣਾ ਚਿੱਟੀਆਂ ਦਾ ਹੋਰ ਆ ਬਾਈ, ਬਾਜੀ ਉੱਡਿਆ ਹੋਇਆ, ਪੂਰਾ ਚੰਗਾ ਉੱਡਿਆ ਸੀ। ਬਸ ਉਹੀ ਗੱਲ ਆ ਵੀ ਖੇਡ ਥੋੜੀ ਜਿਹੀ ਗਲਤ ਹੋ ਗਈ ਸੀ ਉਹਦੇ ਤੇ। ਤੇ ਘਰੇ ਮੇਰੇ ਕੋਲੇ 4 4:30 ਵਜੇ ਤੱਕ ਉੱਡਿਆ, ਲੈ ਕੇ ਆਉਣਾ ਬਾਈ, ਦਿਖਾਉਣਾ ਤੁਹਾਨੂੰ। ਲੈ ਕਰਾ ਇਹਦੇ ਦਰਸ਼ਨ ਓਏ। ਆਹ kabutar ਆ ਬਾਈ ਆਪਣਾ, ਚਿੱਟੀਆਂ ਅੱਖਾਂ ਦਾ, ਨੀਲੀ ਨੋਕ ਹੈ, ਉਹੇ ਜਿਹੀਆਂ ਪਲਕਾਂ ਨੇ, ਪੰਜੇ ਦੇਖ ਲਓ, ਠੀਕ ਹੈ, ਪਰ ਦੇਖ ਲਓ, ਪਰ ਜਮਾ ਛਣੇ ਪਏ ਨੇ ਬਈ। ਮੇਰੇ ਕੋਲ 4 4:30 ਦਾ ਟਾਈਮ ਕਰਦਾ ਰਿਹਾ ਤੇ ਹੁਣ ਮੈਂ ਇਹਨੂੰ ਜੋੜੀ ਚਲਾਤਾ ਸੀ। ਤੇ ਜੇ ਕਿਸੇ ਭਰਾ ਨੇ ਲੈਣਾ ਹੋਵੇ ਉਹੇ ਜਿਹੇ ਹਿਸਾਬ ਨਾਲ ਰੇਟ ਦੇ ਦਾਂਗੇ, ਠੀਕ ਹੈ। ਕੋਈ ਬਾਹਲਾ ਮਹਿੰਗੇ ਵਾਲਾ ਕੰਮ ਨਹੀਂ ਹੈਗਾ ਆਪਣਾ, ਠੀਕ ਹੈ। ਇੱਕ ਆ ਹੈ ਬਾਈ, ਲੈ ਦਿਖਾ ਦੇ ਵਿੱਚ ਬਾਬਾ। ਇਹਦੇ 'ਚ ਬਾਈ ਦੋ kabutar ਨੇ, ਦੋ ਕਬੂਤਰੀਆਂ ਨੇ ਤੇ ਦੋ ਹੀ ਬੱਚੇ ਨੇ। 6 ਦੇ 6 ਸੇਲ ਨੇ। ਬਾਕੀ ਰੇਟ ਕੋਈ ਨਾ, ਜੇ ਸਾਰੇ ਇਕੱਠੇ ਲੈਣੇ ਹੋਏ ਕਿਸੇ ਨੇ ਰੇਟ ਕਰ ਲਾਂਗੇ, ਤੇ ਇਕੱਲੇ ਵਾਲੇ ਦਾ ਉਹੇ ਜਿਹੇ ਹਿਸਾਬ ਨਾਲ ਦੱਸਾਂਗੇ ਬਾਈ, ਠੀਕ ਹੈ, ਕਿਉਂਕਿ ਇਹ 'ਚ ਦੋ ਬੱਚੇ ਨੇ, ਬਾਕੀ ਵੱਡੇ ਨੇ ਬਾਈ। ਦੋ ਵੱਡੇ kabutar ਨੇ, ਦੋ ਵੱਡੀਆਂ ਕਬੂਤਰੀਆਂ ਨੇ, ਠੀਕ ਹੈ, ਤੇ ਸਾਰੇ ਰਿਜ਼ਲਟਡ ਨੇ ਬਾਈ, ਉਡਾਏ ਹੋਏ ਨੇ, ਠੀਕ ਹੈ, ਤੇ ਆਪਾਂ ਨੂੰ ਪਤਾ ਵੀ ਅੱਗੇ ਉੱਡਣਗੇ ਬੱਚੇ ਇਹਨਾਂ ਦੇ, ਠੀਕ ਹੈ। ਕਬੂਤਰਾਂ ਦੀ ਰੱਖੀ ਜਾਏ ਚਾਲੀ। ਤੇ ਇੱਕ ਗੱਲ ਹੋਰ ਬਾਈ, ਕਈ ਭਰਾ ਵਿੱਚ ਕਮੈਂਟ ਕਰਕੇ ਕਹਿੰਦੇ ਨੰਬਰ ਦੇ ਦੇ, ਨੰਬਰ ਕਿਉਂ ਨਹੀਂ ਦਿੰਦਾ, ਜੇ kabutar ਵੇਚਣੇ ਜੇ ਆ ਉਹ ਹੈ। ਬਾਈ ਨੰਬਰ ਮੈਂ ਪਹਿਲਾਂ ਦਿੱਤਾ ਹੋਇਆ ਸੀ, ਮੈਨੂੰ ਨਾ ਮਜਬੂਰੀ 'ਚ ਹੀ ਬੰਦ ਕਰਨਾ ਪੈ ਗਿਆ ਬਾਈ, ਕਿਉਂਕਿ ਮੈਨੂੰ ਐ ਹਿਸਾਬ ਲਾ ਲਓ ਵੀ ਰਾਤ ਨੂੰ ਵੀ ਨਹੀਂ ਸੌਣ ਦਿੰਦੇ ਸੀ ਯਾਰ। ਕੱਟੀ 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 ਕੱਟੀ। ਤੇ ਭਰਾ ਮੇਰੇ ਕਹਿੰਦੇ ਹੁੰਦੇ ਬਾਈ ਨੰਬਰ ਦੇ ਦੇ, ਨੰਬਰ ਦੇ ਦੇ, ਹਨਾ। ਤੇ ਬਾਈ ਨੰਬਰ ਮੈਂ ਪਹਿਲਾਂ ਦਿੱਤਾ ਸੀ, ਬਹੁਤ ਤਪਾਇਆ ਹਨਾ। ਨੰਬਰ ਤਾਂ ਕਰਕੇ ਨਹੀਂ ਦਿੰਦਾ ਬਾਈ, ਕਿਉਂਕਿ ਜਿਹਨੇ ਗੱਲ ਕਰਨੀ ਹੁੰਦੀ ਹੈ ਇੰਸਟਾਗ੍ਰਾਮ 'ਤੇ ਆਪਾਂ ਨੂੰ ਮੈਸੇਜ ਕਰ ਲੈਂਦਾ। ਬਾਕੀ ਜੇ ਕਿਸੇ ਭਰਾ ਕੋਲੇ ਇੰਸਟਾਗ੍ਰਾਮ ਨਹੀਂ ਚੱਲਦਾ, ਫੇਸਬੁੱਕ ਚੱਲਦੀ ਹੈ, ਤਾਂ ਫੇਸਬੁੱਕ 'ਤੇ ਵੀ ਮਰ ਜਾਣਾ ਗਿੱਲ 'ਤੇ ਹੀ ਨਿਕਲਦਾ ਬਾਈ, ਠੀਕ ਆ। ਬਾਕੀ ਥੋੜ੍ਹੇ ਦਿਨ ਰੁਕੋ ਤੇ ਨਵਾਂ ਨੰਬਰ ਲੈ ਕੇ ਆਪਾਂ ਸ਼ੇਅਰ ਤੁਹਾਡੇ ਨਾਲ ਜ਼ਰੂਰ ਕਰਾਂਗੇ। ਤੇ ਪਰ ਬਸ ਉਹੀ ਗੱਲ ਹੈ, ਰਿਕੁਐਸਟ ਹੈ ਸਵਾਦ ਲੈਣ ਵਾਲੇ ਤੇ ਬਿਨ ਫਾਲਤੂ ਬਾਈ ਰਾਤ ਨੂੰ 1-1 ਵਜੇ ਕੌਣ ਫੋਨ ਕਰਦਾ ਹੁੰਦਾ, 1 ਵਜੇ ਦਾਰੂ ਪੀ ਕੇ ਪੈਗ ਲਾ ਕੇ ਫੋਨ ਕਰਕੇ ਬਾਈ ਬਹੁਤ ਸੋਹਣਾ ਕੰਮ ਕਰਦਾ ਜੇ ਆ ਉਹ ਹੈ, ਠੀਕ ਹੈ। ਸੋਕੇ ਦੀਆਂ ਆਪਾਂ ਵੀਡੀਓ ਵੀ ਬਾਹਰ ਰੱਖੀ ਹੁੰਦੀ, ਫੇਰ ਵੀ ਫੋਨ ਲਾ ਕੇ ਕਹਿੰਦੇ ਬਾਈ ਸੋਕੇ ਦਾ ਦੱਸ ਦੀ, ਸਾਰਿਆਂ ਨਾਲੋਂ ਵੱਧ ਆਉਂਦਾ ਪਾਣੀ ਦਾ, ਬਾਈ ਸਾਨੂੰ ਪਾਣੀ ਦਾ ਉਹ 'ਤੇ ਸਮਝ ਨਹੀਂ ਆਇਆ, ਠੀਕ ਹੈ, ਸਾਨੂੰ ਪਰਸਨਲ 'ਚ ਦੱਸ ਦੇ ਪਾਣੀ, ਠੀਕ ਹੈ, ਹੋਰ ਦੱਸ ਦੇ ਪਾਣੀ। ਵੀ ਤੁਸੀਂ ਆਪ ਹਿਸਾਬ ਲਾ ਲਓ ਵੀ ਬੰਦਾ ਯਾਰ ਇਕੱਲਾ ਬੰਦਾ ਕੀ ਕੁਛ ਕਰੂਗਾ ਨਾ, ਨੰਬਰ 'ਤੇ ਗੱਲ ਕਰੂਗਾ ਜਾਂ ਕੀ ਕਰੂਗਾ। ਸੋ ਇਹਦੇ ਕਰਕੇ ਬਈ ਮੈਂ ਨੰਬਰ ਨਹੀਂ ਦਿੱਤਾ ਸੀ। ਸੋ ਬਾਕੀ ਜਿਹੜੇ ਭਰਾਵਾਂ ਨੇ ਵੀ ਲੈਣੇ ਹੋਏ ਆਪਾਂ ਨੂੰ ਇੰਸਟਾਗ੍ਰਾਮ 'ਤੇ ਆਈਡੀ ਆ ਮਰ ਜਾਣਾ ਗਿੱਲ 'ਤੇ, ਆਪਣੇ ਨਾਲ ਗੱਲ ਕਰ ਸਕਦੇ ਹੋ, ਠੀਕ ਹੈ। ਤੇ ਆਪਾਂ ਗੱਲਬਾਤ ਕਰ ਲਾਂਗੇ, ਜੇ ਸਾਰੇ ਇਕੱਠੇ ਲੈਣੇ ਹੋਏ ਉਹੋ ਜਿਹਾ ਰੇਟ ਹੋ ਜਾਊਗਾ। ਬਾਕੀ ਆਪਣਾ ਕੋਈ ਇਹ ਨਹੀਂ ਹੈਗਾ 5-10 ਹਜ਼ਾਰ ਵਾਲਾ ਰੇਟ ਨਹੀਂ ਹੈਗਾ ਬਈ, ਠੀਕ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ। Love you.